ਤਾਂ ਇਹ ਵੀਡੀਓ ਹੈ ਜਿਹੜੀ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਕਸਬੇ ਦੀ ਦੱਸੀ ਜਾ ਰਹੀ ਆ, ਜਿੱਥੇ ਕਿ ਦੋ ਚਲਾਕ ਜਨਾਨੀਆਂ ਸਿਰਫ ਇੱਕ ਦੋ ਸੂਟਸ ਲੈਣ ਲਈ ਕਿਵੇਂ ਇੱਕ ਗੁਰਸਿੱਖ ਬਜ਼ੁਰਗ ਨੂੰ ਗੁੰਮਰਾਹ ਕਰ ਰਹੀਆਂ ਅਤੇ ਫਿਰ ਉਸ ਨੂੰ ਗੱਲਾਂ ਦੇ ਵਿੱਚ ਲਾ ਲੈਂਦੀਆਂ। ਤਾਂ ਤੁਸੀਂ ਇਹ ਦੇਖਣਾ ਹੋਊਗਾ ਕਿ ਇਸ ਜਿਹੜਾ ਬਜ਼ੁਰਗ ਆ, ਇੱਕ ਛੋਟੀ ਜਿਹੀ ਦੁਕਾਨ ਨਾਲ ਆਪਣੀ ਰੋਜੀ ਰੋਟੀ ਚਲਾ ਰਿਹਾ, ਪਰ ਇਹ ਔਰਤਾਂ ਇਹ ਨਹੀਂ ਦੇਖਦੀਆਂ ਵੀ ਜੋ ਇੱਕ ਬਜ਼ੁਰਗ ਹੈ, ਇਸ ਦਾ ਵੀ ਪਰਿਵਾਰ ਆ। ਚੋਰੀ ਇੱਕ ਦੋ ਸੂਟਸ ਦੀ ਗੱਲ ਨਹੀਂ, ਗੱਲ ਇਹ ਆ ਕਿ ਇਸ ਬਜ਼ੁਰਗ ਕੋਲ ਦੋ ਚਾਰ ਤਾਂ ਗਾਹਕ ਆਉਂਦੇ ਆ, ਜੇ ਉਹ ਵੀ ਇਦਾਂ ਦੀਆਂ ਚੋਰੀ ਵਾਲੀਆਂ ਹਰਕਤਾਂ ਕਰਨਗੇ ਤਾਂ ਉਸ ਬਜ਼ੁਰਗ ਆ ਜਿਹੜਾ, ਉਸ ਦਾ ਪਰਿਵਾਰ ਕਿਵੇਂ ਚੱਲੇਗਾ? ਤਾਂ ਤੁਸੀਂ ਦੇਖੋ, ਉਹ ਜਿਹੜਾ ਦੁਕਾਨਦਾਰ ਆ, ਉਹ ਦੂਸਰੀ ਸਾਈਡ ਜਿਹੜੇ ਹੋਰ ਆ ਸੂਟ ਕੱਢਣ ਲੱਗ ਜਾਂਦਾ ਤੇ ਇੱਧਰ ਜਿਹੜੀ ਇਹ ਚਲਾਕ ਜਨਾਨੀ ਆ, ਇਹ ਆਪਣੇ ਹੱਥਾਂ ਦੀ ਕਰਾਮਾਤ ਆ ਦਿਖਾਉਣ ਲੱਗ ਜਾਂਦੀ ਆ। ਫਿਰ ਜਿਹੜੀ ਉਸਦੇ ਨਾਲ ਹੋਰ ਔਰਤ ਆ, ਉਹ ਫਿਰ ਉਸ ਨੂੰ ਉਲਝਾਈ ਰੱਖਦੀ ਆ ਤਾਂ ਜੋ ਆਸਾਨੀ ਨਾਲ ਚੋਰੀ ਕੀਤੀ ਜਾ ਸਕੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਡਾ ਜਿਹੜੀ ਇਹ ਸਾਰੀ ਚੋਰੀ ਦੀ ਘਟਨਾ ਹੈ, CCTV ਦੇ ਵਿੱਚ ਕੈਦ ਹੋ ਰਹੀ ਆ। ਤਾਂ ਤੁਸੀਂ ਦੇਖੋਗੇ ਕਿ ਕਿੱਦਾਂ ਇਹ ਵਾਰ-ਵਾਰ ਉਸ ਬਜ਼ੁਰਗ ਗੁਰਸਿੱਖ ਦੁਕਾਨਦਾਰ ਨੂੰ ਉਲਝਾ ਰਹੀਆਂ ਤਾਂ ਜੋ ਹੱਥ ਦੀ ਸਫਾਈ ਨਾਲ ਚੋਰੀ ਕੀਤੀ ਜਾ ਸਕੇ। ਹੁਣ ਫੇਰ ਉਹ ਲੇਡੀਜ਼ ਆ ਜਿਹੜੀ ਦੂਸਰੀ ਸਾਈਡ ਉਸ ਦੁਕਾਨਦਾਰ ਨੂੰ ਉਲਝਾਉਂਦੀ ਹੋਈ ਨਜ਼ਰ ਆਵੇਗੀ ਤੇ ਇੱਧਰ ਜਿਹੜੀ ਮਹਿਲਾ ਚੋਰ ਆ, ਇਹ ਆਪਦੀ ਕਰਾਮਾਤ ਕਰ ਰਹੀ ਆ। ਉਹ ਦੇਖੋ, ਉਹ ਦੇਖੋ ਕਿੱਦਾਂ ਇਸਨੇ ਜਦੋਂ ਉਸਨੇ ਦੁਕਾਨਦਾਰ ਨੇ ਪਿੱਠ ਘੁਮਾਈ ਤਾਂ ਇਸਨੇ ਆਰਾਮਦਾਇਕ ਤਰੀਕੇ ਨਾਲ ਦੋ ਜਿਹੜੇ ਸੂਟ ਆ ਕੱਢ ਲਏ। ਦੋ ਸੂਟ ਕੱਢਣ ਤੋਂ ਬਾਅਦ ਇਸਨੇ ਇਸ ਨੂੰ ਆਪਣੀ ਚੁੰਨੀ ਦੇ ਵਿੱਚ ਲੁਕੋ ਲਿਆ। ਤਾਂ ਉਸ ਤੋਂ ਬਾਅਦ ਬਜ਼ੁਰਗ ਦੇ ਉਸ ਟਾਈਮ ਕੁਝ ਵੀ ਧਿਆਨ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਦੁਕਾਨਦਾਰ ਨੂੰ ਜਿਹੜੀ ਇਸ ਜਨਾਨੀ ਦੇ ਨਾਲ ਦੂਸਰੀ ਔਰਤ ਆਈ ਆ, ਉਲਝਾ ਕੇ ਰੱਖਦੀ ਆ। ਤਾਂ ਦੇਖੋ ਕਿੰਨੀ ਉਸ ਚਲਾਕ ਔਰਤ ਨੇ ਦੋ ਸੂਟ ਆ ਜਿਹੜੇ ਆਪਣੀ ਚੁੰਨੀ ਹੇਠ ਲੁਕੋ ਲਏ। ਤਾਂ ਤੁਸੀਂ ਇਹ ਦੱਸੋ ਕਿ ਇਹੋ ਜਿਹੀ ਔਰਤ ਨਾਲ ਕੀ ਹੋਣਾ ਚਾਹੀਦਾ, ਜੋ ਇੱਕ ਗਰੀਬ ਬਜ਼ੁਰਗ ਦੁਕਾਨਦਾਰ ਨਾਲ ਇਦਾਂ ਧੱਕਾ ਕਰ ਰਹੀ ਹੈ, ਚੋਰੀ ਕਰ ਰਹੀ ਹੈ? ਜ਼ਰੂਰ ਕਮੈਂਟ ਰਾਹੀਂ।